ਸਤਿ ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ, ਕਹਿੰਦੇ ਸਰਫਾ ਕਰਕੇ ਸੁੱਤੀ, ਮਗਰੋਂ ਆਟਾ ਖਾ ਗਈ ਕੁੱਤੀ। ਖਾਂਦਾ ਪੀਂਦਾ ਹੰਢਾਉਂਦਾ ਬੰਦਾ ਨਹੀਂ ਕਦੇ ਵੀ ਮਰਦਾ, ਕੁੱਤੇ ਝੱਕ ਕੰਜੂਸੀ ਕਰਦਾ, ਰਹਿੰਦਾ ਭੁੱਖਾ ਮਰਦਾ। ਆਪਣੇ ਕੁੜਮ ਕਬੀਲੇ ਦੇ ਵਿੱਚ ਨੀਤ ਜੋ ਰੱਖਦਾ ਭੁੱਖੀ, ਫਿਰ ਤਾਂ ਉਹ ਹਾਲ ਹੁੰਦਾ ਜਿਵੇਂ ਸਰਫਾ ਕਰਕੇ ਸੁੱਤੀ ਤੇ ਮਗਰੋਂ ਆਟਾ ਖਾ ਗਈ ਕੁੱਤੀ। ਰਿਸ਼ਤੇ ਨਾਤੇ ਮਿੱਤਰਤਾ ਵਿੱਚ ਸਵਾਰਥੀ ਜੋ ਹੈ ਬਣਦਾ, ਫਿਰ ਨਜ਼ਰਾਂ ਦੇ ਵਿੱਚ ਗਿਰ ਕੇ ਬੰਦਾ ਆਪਣਾ ਹੀ ਭਾਂਡਾ ਭੰਨਦਾ। ਜਦ ਘਰ ਦੇ ਮਸਲੇ ਬਾਹਰ ਭੰਡ ਕੇ ਬੰਦ ਖੋਲ੍ਹਦਾ ਮੁੱਠੀ, ਫਿਰ ਤਾਂ ਉਹ ਹਾਲ ਹੁੰਦਾ ਜਿਵੇਂ ਸਰਫਾ ਕਰਕੇ ਸੁੱਤੀ, ਮਗਰੋਂ ਆਟਾ ਖਾ ਗਈ ਕੁੱਤੀ। ਸ਼ਹਿਦ ਦੀਆਂ ਮੱਖੀਆਂ ਵਾਂਗੂ ਜਿਹੜੇ ਜੋੜ ਜੋੜ ਕੇ ਮਰਦੇ, ਆਉਣ ਵਾਲੀ ਪਨੀਰੀ ਨੂੰ ਉਹ ਆਪ ਹੀ ਕੋਹੜੀ ਕਰਦੇ। ਵਿਹਲੀਆਂ ਖਾਂਦੇ ਹਰ ਬੰਦੇ ਦੀ ਮੱਤ ਹੋ ਜਾਂਦੀ ਪੁੱਠੀ, ਫਿਰ ਤਾਂ ਉਹ ਹਾਲ ਹੀ ਹੁੰਦਾ ਜਿਵੇਂ ਸਰਫਾ ਕਰਕੇ ਸੁੱਤੀ, ਮਗਰੋਂ ਆਟਾ ਖਾ ਗਈ ਕੁੱਤੀ। ਦਿਓਲ ਬਾਂਦਰਾਂ ਦੇ ਵਿੱਚ ਭੇਲੀ ਵਾਲੀ ਗੱਲ ਪਿੱਛੋਂ ਹੋ ਜਾਂਦੀ, ਭਾਈ ਭਾਈ ਦਾ ਦੁਸ਼ਮਣ ਬਣਦਾ, ਮੁੱਕਦੀ ਮਮਤਾ ਸਾਂਝੀ। ਸਿੰਗ ਫਸੇ ਤੋਂ ਮਗਰੋਂ ਬੰਦਾ ਹਰ ਕੋਈ ਲਾਉਂਦਾ ਲੁੱਤੀ। ਇਹ ਤਾਂ ਭਰਾਵੋ ਉਹੀ ਹਾਲ ਹੁੰਦਾ ਜਿਵੇਂ ਸਰਫਾ ਕਰਕੇ ਸੁੱਤੀ, ਮਗਰੋਂ ਆਟਾ ਖਾ ਗਈ ਕੁੱਤੀ। ਸਤਿ ਸ਼੍ਰੀ ਅਕਾਲ।